ਸਤਿ ਸ਼੍ਰੀ ਅਕਾਲ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਕਹਿੰਦੇ ਆ ਕਿ ਸਾਲ ਬਦਲਦੇ ਆ, ਮਹੀਨੇ ਬਦਲਦੇ ਆ, ਦਿਨ ਬਦਲਦੇ ਆ, ਹਰ ਚੀਜ਼ ਬਦਲਦੀ ਹੈ, ਤੇ ਅਸੀਂ ਕਦੋਂ ਬਦਲਣਾ ਹੈ? ਅਸੀਂ ਕਦੋਂ ਬਦਲਣਾ? ਸਾਲ ਆ ਗਿਆ ਜੀ। ਕਰਕ ਲਗਨ ਤੇ ਕਰਕ ਰਾਸ਼ੀ ਵਾਲਿਆਂ ਦੀ ਗੱਲ ਕਰਾਂਗੇ। ਮਜ਼ਾ ਤੇ ਉਦੋਂ ਆਉਣਾ ਜਦੋਂ ਅਸੀਂ ਬਦਲਣਾ। ਵਕਤ ਵੀ ਪ੍ਰਭਾਵ ਪਾਉਂਦਾ ਹੈ। ਕਈ ਸਾਨੂੰ ਚੀਜ਼ਾਂ ਬਦਲਾ ਜਾਂਦੀਆਂ ਨੇ ਤੇ ਕਈ ਚੀਜ਼ਾਂ ਦੇ ਲਈ ਸਾਨੂੰ ਬਦਲਣਾ ਪੈਂਦਾ ਹੈ। ਗੱਲ ਇਹ ਆ ਕਿ ਇਹ ਸਾਲ ਕਰਕ ਲਗਨ ਹਰ ਰਾਸ਼ੀ ਵਾਲੇ ਨੂੰ ਇਹ ਹੁੰਦਾ ਹੈ ਕਿ ਸਾਡੇ ਲਈ ਇਹ ਸਾਲ ਵਧੀਆ ਆਵੇ, ਜਿਹੜੇ ਕੰਮ ਸਾਡੇ ਹੁਣ ਤੱਕ ਨਹੀਂ ਹੋਏ ਪਰਮਾਤਮਾ ਕਰੇ ਉਹ ਹੋ ਜਾਣ। ਚਲੋ ਪਰਮਾਤਮਾ ਨੇ ਤੇ ਕਰਨਾ ਹੀ ਹੈ, ਕਿਉਂਕਿ ਉਹ ਹਰ ਸਾਲ ਉਨੀ ਹੀ ਬਲੈਸਿੰਗ ਤੁਹਾਨੂੰ ਦਿੰਦਾ ਹੈ, ਪਰ ਵਕਤ ਤੇ ਹਾਲਾਤ ਕਿੰਨਾ ਸਾਥ ਦਿੰਦੇ ਆ ਇਹ ਆਪਾਂ ਲੌਜੀਕਲੀ ਦੱਸਾਂਗੇ ਤੁਹਾਨੂੰ। ਠੀਕ, ਅੱਜ ਗੱਲ ਕਰਾਂਗੇ ਆਪਾਂ ਕਰਕ ਲਗਨ ਤੇ ਕਰਕ ਰਾਸ਼ੀ ਵਾਲਿਆਂ ਦੀ। ਵੈਸੇ ਮੈਂ ਤੁਹਾਡੇ ਨਾਲ ਕਲੀਅਰ ਗੱਲ ਕਰਾਂ ਤਾਂ ਕਰਕ ਲਗਨ ਕਰਕ ਰਾਸ਼ੀ ਦਾ ਮਾਲਕ ਹੈ ਚੰਦਰਮਾ। ਚੰਦਰਮਾ ਕੀ ਕਰਦਾ ਹੈ? 2.5 ਦਿਨ ਬਾਅਦ ਤੇ ਉਹ ਰਾਸ਼ੀ ਬਦਲ ਲੈਂਦਾ ਹੈ। ਇਸੇ ਤਰ੍ਹਾਂ ਹੀ ਬਹੁਤ ਹੀ ਜ਼ਿਆਦਾ ਗੱਲ ਗੱਲ ਤੇ ਵਿਚਾਰ ਬਦਲਣ ਵਾਲੇ ਹੁੰਦੇ ਆ ਕਰਕ ਲਗਨ ਕਰਕ ਰਾਸ਼ੀ ਵਾਲੇ। ਸੱਚ ਜਾਣੋ ਸਭ ਤੋਂ ਜ਼ਿਆਦਾ ਇਮੋਸ਼ਨਲ ਤੇ ਬੇਵਕੂਫ ਬਣਾਉਣਾ ਇਹਨਾਂ ਨੂੰ ਸੌਖਾ ਹੈ। ਕਿਉਂ? ਕਿਉਂਕਿ ਮਨ ਦਾ ਕਾਰਕ ਹੈ। ਮਨ ਦੇ ਪਿੱਛੇ ਲੱਗ ਕੇ ਦੂਜੇ ਤੇ ਤਰਸ ਖਾ ਕੇ ਬਹੁਤ ਵਾਰ ਧੋਖਾ ਇਹੋ ਜਿਹੇ ਲੋਕ ਖਾਂਦੇ ਆ। ਪਰ ਜਿਨ੍ਹਾਂ ਦੀ ਜਨਮ ਪੱਤਰੀ ਵਿੱਚ ਮੰਗਲ ਮਜ਼ਬੂਤ ਹੋਵੇ ਤਾਂ ਫਿਰ ਇਹੋ ਜਿਹੀ ਜਿੱਦ ਕਰ ਦਿੰਦੇ। ਉਹ ਕਹਿੰਦੇ ਆ ਨਾ ਕਿ ਪਾਣੀ ਜਦੋਂ ਸ਼ਾਂਤ ਹੈ ਸ਼ਾਂਤ ਹੈ, ਤੇ ਜਦੋਂ ਉਹਨੇ ਫਿਰ ਉੱਭਰਨ ਲੱਗਿਆ ਤੇ ਵੱਡੇ ਵੱਡਿਆਂ ਦੇ ਸਿਰ ਗਿੱਲੇ ਕਰ ਦਿੰਦਾ, ਮਤਲਬ ਵੱਡੇ ਵੱਡਿਆਂ ਦੀ ਪਾਵਰ ਨੂੰ ਖਤਮ ਕਰ ਦਿੰਦਾ ਇਹ, ਹੈ ਨਾ। ਤਾਂ ਇਸੇ ਤਰ੍ਹਾਂ ਇਹ ਜੋ ਕਰਕ ਲਗਣ ਵਾਲੇ ਹੁੰਦੇ ਆ, ਇਹਨਾਂ ਨੂੰ ਮੰਗਲ ਦੀ, ਬ੍ਰਹਿਸਪਤ ਦੀ, ਸੂਰਜ ਦੀ ਜਿੰਨੀ ਸਪੋਰਟ ਮਿਲਦੀ ਆ ਉਨੀ ਇਹ ਲਾਈਫ 'ਚ ਤਰੱਕੀ ਕਰਦੇ ਆ। ਘੁੰਗਰਾਲੇ ਛੋਟੇ ਛੋਟੇ ਥੋੜ੍ਹੇ ਘੁੰਗਰਾਲੇ ਵਾਲ ਵੀ ਕਈ ਵਾਰੀ ਇਹਨਾਂ ਦੇ ਹੁੰਦੇ ਆ, ਮੱਥੇ ਚੌੜੇ ਹੁੰਦੇ ਆ ਔਰ ਮੂੰਹ ਗੋਲ ਤਕਰੀਬਨ ਤਕਰੀਬਨ ਕਰਕ ਰਾਸ਼ੀ ਵਾਲਿਆਂ ਦਾ ਮੰਨਿਆ ਜਾਂਦਾ, ਜਿਨ੍ਹਾਂ ਦਾ ਵੀ ਇਸ ਤਰ੍ਹਾਂ ਦਾ ਚਿਹਰਾ ਹੋਵੇ ਤਾਂ ਸਮਝੋ ਚੰਦਰਮਾ ਦਾ ਪ੍ਰਭਾਵ ਉਸ 'ਤੇ ਪੂਰੀ ਤਰ੍ਹਾਂ ਨਾਲ ਲਾਗੂ ਹੋ ਰਿਹਾ ਹੈ। ਤੇ ਚੰਗੇ ਹੁੰਦੇ ਆ, ਮਤਲਬ ਕਹਿਣ ਦਾ ਕਿ ਇਮੋਸ਼ਨਲ ਹੁੰਦੇ ਆ, ਮਾਂ ਨਾਲ ਅਟੈਚਮੈਂਟ ਕਰਨ ਵਾਲੇ ਹੁੰਦੇ ਆ। ਔਰ ਚੌਥੇ ਘਰ ਦਾ ਮਾਲਕ ਹੈ ਤਾਂ ਚੌਥੇ ਘਰ ਦੇ ਮਾਲਕ ਮਤਲਬ ਘਰ ਪਰਿਵਾਰ ਦੀ ਚਿੰਤਾ ਇਹਨਾਂ ਨੂੰ ਰਹਿੰਦੀ ਆ, ਸੁੱਖਾਂ ਦੀ ਚਿੰਤਾ ਰਹਿੰਦੀ ਆ ਕਿ ਕੀ ਨਾ ਬਣਾ ਲਈਏ ਅਸੀਂ, ਕੀ ਨਾ ਕਰ ਲਈਏ ਅਸੀਂ, ਕਿਵੇਂ ਨਾ ਸੁੱਖਾਂ ਦੇ ਲਈ ਅਸੀਂ ਹੋਰ ਲਗਜ਼ਰੀ ਹੋਰ ਲਗਜ਼ਰੀ ਚੀਜ਼ਾਂ ਨੂੰ ਲੈਂਦੇ ਰਹੀਏ, ਹੈ ਨਾ। ਥੋੜ੍ਹੇ ਸਟਰੋਂਗ ਨਹੀਂ ਹੁੰਦੇ, ਥੋੜ੍ਹੇ ਘੱਟ ਸਟਰੋਂਗ ਹੁੰਦੇ ਆ ਕਿਉਂਕਿ ਇਮੋਸ਼ਨਲ ਹੁੰਦੇ ਆ ਤੇ ਡਿਸੀਜ਼ਨ ਮੇਕਰ ਵੀ ਥੋੜ੍ਹੇ ਘੱਟ ਹੁੰਦੇ ਆ, ਪਰ ਮਾਤਾ ਪਿਤਾ ਦੀ ਸਲਾਹ ਨਾਲ ਅਗਰ ਚੱਲਦੇ ਆ, ਮਾਂ ਚੰਦਰ ਦੀ ਕਾਰਕ ਮੰਨੀ ਜਾਂਦੀ ਹੈ, ਚੌਥੇ ਖਾਨੇ ਦੀ ਰਾਸ਼ੀ ਉਹਨਾਂ ਦੀ ਆਉਂਦੀ ਹੈ। ਮੰਗਲ ਮਤਲਬ ਭਾਈ ਭੈਣਾਂ ਨਾਲ ਸੰਬੰਧ ਅੱਛੇ ਰੱਖਦੇ ਆ, ਪਿਤਾ ਮਤਲਬ ਸੂਰਜ ਨਾਲ ਸੰਬੰਧ ਅੱਛੇ ਰੱਖਦੇ ਆ, ਤਾਂ ਬਹੁਤ ਜ਼ਿਆਦਾ ਵਧੀਆ ਇਹਨਾਂ ਦੇ ਲਈ ਇਸ ਰਾਸ਼ੀ ਦੀ ਸਪੋਰਟ ਤੁਹਾਨੂੰ ਮਿਲਦੀ ਹੈ। ਤਾਂ ਕਰਕ ਦੀ ਰਾਸ਼ੀ ਮੰਨ ਲਓ ਕਿਤੇ, ਇਹ ਜੋ ਇਸ ਚੀਜ਼ ਨਾਲ ਸੰਬੰਧ ਰੱਖਦੇ ਆ, ਉਹ ਆਪਣੀ ਲਾਈਫ, ਆਪਣੇ ਪਾਥ, ਮਤਲਬ ਜਿਸ ਰਸਤੇ 'ਤੇ ਉਹ ਚੱਲਦੇ ਆ, ਕਿਉਂਕਿ ਪਾਣੀ ਕੀ ਹੈ, ਜਿੱਧਰ ਨੂੰ ਢਲਾਣ ਹੁੰਦੀ ਉੱਧਰ ਨੂੰ ਚੱਲ ਪੈਂਦਾ। ਮਤਲਬ ਜਿੱਧਰ ਨੂੰ ਜੋ ਕੋਈ ਨੇ ਸਲਾਹ ਦਿੱਤੀ ਉੱਧਰ ਨੂੰ ਹੀ ਅਸੀਂ ਚੱਲ ਪਏ। ਤਾਂ ਅਗਰ ਆਪਣਾ ਤੁਸੀਂ ਰਸਤਾ ਬਣਾਉਂਦੇ ਹੋ, ਯਾਨੀ ਮੰਗਲ ਨੂੰ ਮਜ਼ਬੂਤ, ਸੂਰਜ ਨੂੰ ਮਜ਼ਬੂਤ ਕਰਦੇ ਹੋ, ਤਾਂ ਫਿਰ ਤੁਹਾਨੂੰ ਕਾਫੀ ਤਰੱਕੀ ਹਰ ਜਗ੍ਹਾ ਮਿਲ ਜਾਂਦੀ ਹੈ। ਇਸ ਸਾਲ ਦੀ ਗੱਲ ਕਰੀਏ ਆਪਾਂ, ਹੁਣ ਆਪਾਂ ਗੱਲ ਕਰਦੇ ਹਾਂ, ਪਹਿਲਾਂ ਤਾਂ ਦੱਸਿਆ ਕਿਸ ਤਰ੍ਹਾਂ ਦੇ ਹੁੰਦੇ ਆ, ਨੇਚਰ ਕਿੱਦਾਂ ਦੀ ਹੁੰਦੀ ਆ। ਇਸ ਸਾਲ ਤੁਹਾਨੂੰ ਪਤਾ ਹੀ ਹੈ ਕਿ 3-4 ਦਿੱਗਜ ਗ੍ਰਹਿ ਬਦਲ ਰਿਹਾ। ਸਭ ਤੋਂ ਮੇਨ ਗੱਲ ਹੈ ਸ਼ਨੀ ਦੀ। ਸ਼ਨੀ ਜੋ ਰਾਸ਼ੀ ਪਰਿਵਰਤਨ ਕਰ ਰਿਹਾ, ਤਾਂ ਸਭ ਤੋਂ ਬੈਸਟ ਜਿਹੜਾ ਕਰਨ ਵਾਲਾ ਨਾ, ਉਹ ਕਰਕ ਲਗਨ ਦਾ ਹੀ ਕਰਨ ਵਾਲਾ ਹੈ। ਇਹ ਚੰਗੀ ਤੁਹਾਡੇ ਲਈ ਖਬਰ ਆ। ਜੋ ਸ਼ਨੀ ਚੇਂਜ ਹੋ ਰਿਹਾ ਨਾ 29 ਮਾਰਚ ਨੂੰ, ਤਾਂ 29 ਮਾਰਚ ਨੂੰ ਸ਼ਨੀ ਤੁਹਾਡੇ 8ਵੇਂ ਸਥਾਨ ਚੋਂ ਨਿਕਲ ਕੇ ਤੁਹਾਡੀ ਲਗਨ ਰਾਸ਼ੀ ਤੋਂ 8ਵੇਂ ਸਥਾਨ 'ਚ ਸੀ। ਕੋਈ ਵੀ ਗ੍ਰਹਿ ਕਿਸੇ ਵੀ ਤਰ੍ਹਾਂ ਦੇ ਗ੍ਰਹਿ ਤੋਂ 6ਵੇਂ 8ਵੇਂ ਬੈਠਦਾ ਏ ਤਾਂ ਉਸ ਦੀ ਐਨਰਜੀ ਹਮੇਸ਼ਾ ਡਾਊਨ ਤੇ ਪਰੇਸ਼ਾਨੀ ਦਿੰਦੀ ਹੈ। ਵੈਸੇ ਵੀ ਜੇ ਦੇਖਿਆ ਜਾਵੇ ਤਾਂ ਕਰਕ ਲਗਨ ਵਾਲਿਆਂ ਦੇ ਲਈ ਜੋ ਸ਼ਨੀ ਹੈ ਨਾ, ਉਹ ਤੁਹਾਡੇ 7ਵੇਂ ਤੇ 8ਵੇਂ ਖਾਨੇ ਦਾ ਮਾਲਕ ਸੀ। 7ਵਾਂ ਕੰਮਕਾਰ ਬਿਜ਼ਨਸ, 8ਵਾਂ ਖਾਨਾ ਕੋਖੀ, ਦਿਮਾਗ, ਸੋਚ, ਹੈ ਨਾ। ਤੇ ਹੁਣ ਉਹ ਚਲੇ ਗਿਆ 9ਵੇਂ। ਹੁਣ ਸ਼ਨੀ ਮਿੱਤਰ ਨਹੀਂ ਹੈ ਚੰਦਰਮਾ ਦਾ, ਰਾਤ ਦਾ ਮਾਲਕ ਹੈ। ਅਗਲੇ ਨੇ ਭਾਈ ਚੰਦਰਮਾ ਨੂੰ 15 ਦਿਨ ਦੀ ਇਜਾਜ਼ਤ ਨਹੀਂ ਦਿੱਤੀ ਤੇ ਕਿ ਤੂੰ ਮੇਰੇ ਅਸਮਾਨ ਹਨੇਰੇ ਦੇ ਵਿੱਚ ਚਾਨਣ ਫੈਲਾ, ਹੈ ਨਾ, ਕਿਉਂਕਿ ਮੇਰਾ ਰਾਜ ਹੈ ਇੱਥੇ। ਤਾਂ ਕੀ ਹੁੰਦਾ ਹੈ ਕਿ ਚੰਦਰਮਾ ਦੀ ਰਾਸ਼ੀ ਤੇ 8ਵੇਂ ਸਥਾਨ ਚੋਂ ਨਿਕਲ ਕੇ ਸ਼ਨੀ ਮਾਰਚ 'ਚ 9ਵੇਂ ਜਾਏਗਾ, ਬ੍ਰਹਿਸਪਤ ਦੇ ਘਰ 'ਚ ਜਾਏਗਾ। ਇੱਥੇ 7ਵੇਂ ਖਾਨੇ ਦਾ ਮਾਲਕ ਵਾਲੀ ਪਾਵਰ ਵੀ ਦੇਵੇਗਾ ਤੇ 8ਵੇਂ ਦੀ ਵੀ ਦੇਵੇਗਾ, ਨੌਲੇਜ ਦੇਵੇਗਾ, ਬਿਜ਼ਨਸ ਦੇਵੇਗਾ, ਪ੍ਰਾਪਰਟੀ ਦੇਵੇਗਾ। ਹੁਣ ਤੱਕ ਤੁਹਾਡਾ ਘਰ ਨਹੀਂ ਬਣਿਆ ਸੀ ਤਾਂ ਇਸ ਸਾਲ, ਇਸ ਸਾਲ ਨਹੀਂ, 2.5 ਸਾਲ ਸ਼ਨੀ ਨੇ ਇੱਥੇ ਚੱਲਣਾ, ਤਾਂ 2.5 ਸਾਲ ਕਰਕ ਵਾਲਿਆਂ ਲਈ ਇਹ ਚੰਗੀ ਖਬਰ ਹੈ ਕਿ ਉਹਨਾਂ ਦਾ ਘਰ, ਮਕਾਨ, ਪ੍ਰਾਪਰਟੀ ਬਣੇਗੀ, ਪੈਸਾ ਵਾਧੂ ਆਏਗਾ। ਕਿਸੇ ਵੀ ਤਰ੍ਹਾਂ ਨਾਲ ਸੋਚ ਤੁਹਾਡੀ ਇੱਦਾਂ ਦੀ ਕਿ ਪਿੱਲਰਾਂ ਦੇ ਘਰ ਖੜ੍ਹਾ ਕਰਨਾ ਜਾਂ ਪਿੱਲਰ ਜ਼ਿਆਦਾ ਬਣਾਉਣੇ ਆ, ਤਾਂ ਸ਼ਨੀ ਨੌਵੇਂ ਆ ਕੇ ਤੁਹਾਡੇ ਲਈ ਸ਼ੁਭਤਾ ਦੇਣ ਵਾਲਾ ਹੈ। ਪਹਿਲੀ ਗੱਲ ਇਹ ਹੋ ਗਈ। ਦੂਜੀ ਗੱਲ ਜੇ ਆਪਾਂ ਗੱਲ ਕਰੀਏ ਆਪਾਂ ਬ੍ਰਹਿਸਪਤ ਦੀ, ਬ੍ਰਹਿਸਪਤ ਤੁਹਾਡੇ ਨੌਵੇਂ ਖਾਨੇ ਦਾ ਮਾਲਕ ਹੈ, ਜੋ ਇਸ ਟਾਈਮ ਤੇ 11ਵੇਂ ਖਾਨੇ ਵਿੱਚ ਚੱਲ ਰਿਹਾ ਸੀ ਤੇ ਉਹ ਜਾਏਗਾ ਤੁਹਾਡੀ ਰਾਸ਼ੀ ਤੋਂ 12ਵੇਂ ਖਾਨੇ। ਹੁਣ ਲਾ ਲਓ ਕਿ 10ਵੇਂ ਖਾਨੇ ਦਾ ਮਾਲਕ, ਕਰਮ ਦਾ ਮਾਲਕ 12ਵੇਂ ਖਾਨੇ ਵਿੱਚ ਬੈਠ ਗਿਆ। 12ਵਾਂ ਖਾਨਾ ਬੇਸ਼ੱਕ ਖਰਚ ਦਾ ਵੀ ਹੈ, ਤਾਂ ਠੀਕ ਹੈ, ਜਿੰਨਾ ਆਏਗਾ ਉਨਾ ਖਰਚਣਾ ਵੀ ਚਾਹੀਦਾ ਤੁਹਾਨੂੰ। ਪਰ ਗੱਲ ਇਹ ਹੈ ਕਿ 12ਵੇਂ ਬੈਠ ਕੇ, ਬੁੱਧ ਦੇ ਘਰ 'ਚ ਬੈਠ ਕੇ ਤੁਹਾਨੂੰ ਬਿਜ਼ਨਸ ਵੀ ਦੇਵੇਗਾ, ਇੰਟਿਊਸ਼ਨ ਅੱਛੀ ਦੇਵੇਗਾ, ਬਜ਼ੁਰਗਾਂ ਦੀ ਸਿਹਤ ਅੱਛੀ ਕਰੇਗਾ। ਔਰ ਜੇ ਆਪਾਂ ਦੇਖੀਏ ਤਾਂ ਥੋੜ੍ਹੀ ਦੇਰ ਲਈ ਸ਼ਨੀ ਦੀ 1-2 ਮਹੀਨੇ ਦ੍ਰਿਸ਼ਟੀ ਪੈਣੀ ਹੈ ਜੋ ਬ੍ਰਹਿਸਪਤ 'ਤੇ, ਤਾਂ ਉਹ ਵੀ ਇੱਕ ਕਿਸਮ ਦੀ ਸ਼ੁਭ ਫਲ ਦੇਣ ਵਾਲੀ ਹੈ। ਖਾਸ ਤੌਰ 'ਤੇ ਵਿਦੇਸ਼ ਯਾਤਰਾ ਤੁਹਾਡੀ ਹੋ ਜਾਏਗੀ। ਕਰਕ ਲਗਨ, ਕਰਕ ਰਾਸ਼ੀ ਵਾਲਿਆਂ ਦੀ ਇਸ ਸਾਲ ਵਿਦੇਸ਼ ਯਾਤਰਾ, ਸ਼ਨੀ ਤੇ ਬ੍ਰਹਿਸਪਤ ਦੋਨੋਂ ਲੰਬੀ ਯਾਤਰਾ ਕਰਾਉਣ ਵਾਲੇ ਆ, ਘਰ ਮਕਾਨ ਬਣਵਾਉਣ ਵਾਲੇ ਆ, ਇੰਟਿਊਸ਼ਨ ਅੱਛੀ ਦੇਣ ਵਾਲੇ। ਹੁਣ ਮੇਨ ਗੱਲ, ਦੋ ਗ੍ਰਹਿ ਡਰ ਵਾਲੇ, ਖਾਸ ਤੌਰ ਤੇ ਚੰਦਰਮਾ ਨੂੰ ਗ੍ਰਹਿਣ ਲਾਉਣ ਵਾਲੇ ਰਾਹੂ ਤੇ ਕੇਤੂ। ਇਹ ਜੋ ਇਸ ਸਾਲ 2025 ਚ ਰਾਸ਼ੀ ਪਰਿਵਰਤਨ ਕਰ ਰਹੇ ਆ, ਤਾਂ ਇਹਨਾਂ ਨੇ ਜਾਣਾ ਹੈ ਸ਼ਨੀ ਜੋ ਰਾਹੂ ਜੋ ਬ੍ਰਹਿਸਪਤ ਦੇ ਘਰ 'ਚ ਸੀ। ਦੇਖੋ ਵਧੀਆ ਗੱਲ, ਬ੍ਰਹਿਸਪਤ ਦੇ ਫਲ ਮੇਰੇ ਘਰ 'ਚ ਆ ਕੇ ਕੋਈ ਐਂਟੀ ਗ੍ਰਹਿ ਬਹਿ ਜਾਵੇ ਤਾਂ ਮੇਰੇ ਫਲ ਨੂੰ ਖਰਾਬ ਕਰੇਗਾ। ਕਿਸਮਤ ਸਥਾਨ 'ਚ ਕਰਕ ਲਗਨ ਵਾਲਿਆਂ ਦੇ ਬੈਠਾ ਸੀ ਰਾਹੂ, ਤਾਂ ਰਾਹੂ ਨੇ ਕੀ ਕੀਤਾ, ਇੱਥੇ ਕਿਸਮਤ ਦਾ ਧੂੰਆਂ ਹੀ ਕੱਢਿਆ, ਮਤਲਬ ਕਿ ਹਰ ਕੰਮ 'ਚ ਅੜਚਣ ਪਈ। ਤਾਂ ਹੁਣ ਕਰਕ ਲਗਨ ਵਾਲਿਆਂ ਦੇ ਉਹ ਆ ਜਾਏਗਾ 9ਵੇਂ ਤੋਂ 8ਵੇਂ, ਰਾਹੂ ਕੇਤੂ ਪਿੱਛੇ ਜਾਂਦੇ ਆ, ਠੀਕ ਹੈ। ਤਾਂ 8ਵੇਂ ਸਥਾਨ ਵਿੱਚ ਯਾਨੀ ਕੁੰਭ ਰਾਸ਼ੀ 'ਚ ਸ਼ਨੀ ਦੇ ਘਰ 'ਚ ਆ ਰਿਹਾ ਜੋ ਰਾਹੂ, ਤੇ ਕੇਤੂ ਜਾ ਰਿਹਾ ਦੂਸਰੇ ਖਾਨੇ ਵਿੱਚ, ਤੁਹਾਡੀ ਲਗਨ ਰਾਸ਼ੀ ਤੋਂ ਦੂਜੇ, ਚੰਦਰ ਤੋਂ ਕੇਤੂ ਦੂਜੇ। ਤਾਂ ਮਾਂ ਦੀ ਸਿਹਤ ਤੇ ਚਲੋ ਸੰਭਾਲਣੀ ਜ਼ਰੂਰੀ ਰਹੇਗੀ, ਬਜ਼ੁਰਗਾਂ ਨੂੰ ਥੋੜ੍ਹਾ ਜੋੜਾਂ 'ਚ ਦਰਦ ਰਹੇਗਾ, ਲੱਤਾਂ ਗੋਡਿਆਂ ਦੀ ਪਰੇਸ਼ਾਨੀ, ਹਸਪਤਾਲਾਂ ਦੇ ਚੱਕਰ ਲੱਗਣਗੇ। ਪਰ ਬ੍ਰਹਿਸਪਤ ਦੇ ਘਰ ਚੋਂ ਰਾਹੂ ਕਿਸਮਤ ਸਥਾਨ ਚੋਂ ਨਿਕਲ ਕੇ ਕਿਸਮਤ ਦੀਆਂ ਰੁਕਾਵਟਾਂ ਜੋ ਪੈਂਦੀਆਂ ਸੀ ਕੰਮਾਂ ਕਾਰਾਂ ਦੇ ਵਿੱਚ, ਲੈ ਸਿਰੇ ਤੇ ਜਾ ਕੇ ਕੰਮ ਖਰਾਬ ਹੋ ਗਏ, 99 ਤੇ ਜਾ ਕੇ ਪਰੇਸ਼ਾਨੀ ਹੋ ਗਈ, ਇਹ ਖਤਮ ਹੋ ਜਾਏਗੀ। ਤਾਂ ਰਾਹੂ ਅੜਚਣਾ ਪਾਉਣੀਆਂ ਬੰਦ ਕਰ ਦੇਗਾ, ਖਤਮ ਕਰ ਦੇਗਾ, ਕਿਉਂਕਿ ਉਹ ਉਸ ਰਾਸ਼ੀ ਚੋਂ ਨਿਕਲ ਜਾਏਗਾ, ਠੀਕ। ਤਾਂ ਉਹ ਕਦੋਂ ਨਿਕਲੇਗਾ ਤੁਹਾਨੂੰ ਪਤਾ ਹੀ ਹੈ, ਰਾਹੂ ਕੇਤੂ ਤਕਰੀਬਨ 18 ਮਾਰਚ ਨੂੰ, 18 ਮਾਰਚ ਨੂੰ ਸਿੰਘ ਰਾਸ਼ੀ ਵਿੱਚ ਜਾਏਗਾ ਕੇਤੂ, ਔਰ ਰਾਹੂ ਜਾਏਗਾ 18 ਮਾਰਚ ਨੂੰ ਕਿੱਥੇ, ਕਰਕ ਰਾਸ਼ੀ। ਤੇ ਜੋ ਸ਼ਨੀ ਰਾਸ਼ੀ ਪਰਿਵਰਤਨ ਕਰ ਰਿਹਾ, ਇਹ ਵੀ ਤੁਹਾਨੂੰ ਪਤਾ ਹੀ ਹੈ, ਉਹ ਜਾਏਗਾ 29 ਮਾਰਚ ਨੂੰ, ਠੀਕ ਹੈ। ਥੋੜ੍ਹੇ ਕੁ ਦਿਨਾਂ ਲਈ ਸ਼ਨੀ ਰਾਹੂ ਦੀ ਯੁਤੀ ਬਣਨੀ ਹੈ, ਉਸ ਤੋਂ ਬਾਅਦ ਸ਼ਨੀ ਨੇ ਅਗਲੇ ਘਰ 'ਚ ਚਲੇ ਜਾਣਾ ਤੇ ਰਾਹੂ ਨੇ ਆਪਣੀ ਰਾਸ਼ੀ ਤੋਂ ਪਿਛਲੇ ਘਰ 'ਚ ਚਲੇ ਜਾਣਾ, ਠੀਕ ਹੈ। ਇਸ ਤਰ੍ਹਾਂ ਨਾਲ ਜੋ ਕੇਤੂ ਦੀ ਗੱਲ ਕਰੀਏ ਤਾਂ ਕੇਤੂ ਦੂਸਰੇ ਮਿਲਿਆ ਜੁਲਿਆ ਜਿਹਾ ਪ੍ਰਭਾਵ ਬ੍ਰਹਿਸਪਤ ਦੀ ਸਥਿਤੀ ਮੁਤਾਬਕ ਦੇਗਾ, ਕਿਉਂਕਿ ਕੇਤੂ ਜੋ ਹੈ ਬ੍ਰਹਿਸਪਤ ਦੇ ਅਨੁਸਾਰ ਹੀ ਚੱਲਦਾ ਹੈ। ਉਹਨੂੰ ਸ਼ੁਭ ਕਰਨਾ ਕਿੱਦਾਂ ਹੈ, ਮੈਂ ਤੁਹਾਨੂੰ ਦੱਸਿਆ ਸੀ ਕਿ ਹਰ ਗ੍ਰਹਿ ਦੀ ਆਪਾਂ ਅਲੱਗ ਤੋਂ ਵੀਡੀਓ ਪਾਵਾਂਗੇ। ਕੇਤੂ ਨੂੰ ਸ਼ੁਭ ਕਰਨ ਦੇ ਉਪਾਅ, ਰਾਹੂ ਨੂੰ ਸ਼ੁਭ ਕਰਨ ਦੇ ਉਪਾਅ, ਮਤਲਬ ਉਹਨਾਂ ਨੂੰ ਸਹੀ ਕਰਨ ਦੇ ਉਪਾਅ। ਸ਼ੁਭ ਤੇ ਉਹਨੇ ਕਿੱਥੇ ਹੋਣਾ, ਜਿਹਦਾ ਜੋ ਕੰਮ ਹੈ ਉਹਨੇ ਉਹ ਕਰਨਾ ਹੈ। ਪਰ ਅਗਰ ਸਾਨੂੰ ਕੋਈ ਗ੍ਰਹਿ ਨੁਕਸਾਨ ਕਰ ਰਿਹਾ ਜਾਂ ਸਾਨੂੰ ਪਰੇਸ਼ਾਨੀ ਦੇ ਰਿਹਾ, ਤਾਂ ਅਸੀਂ ਉਸ ਦੀਆਂ ਵਸਤੂਆਂ, ਉਸ ਨਾਲ ਸੰਬੰਧਿਤ ਚੀਜ਼ਾਂ ਨੂੰ ਦੇ ਕੇ ਨੁਕਸਾਨ ਤੋਂ ਬਚ ਸਕਦੇ ਹਾਂ। ਇਹ ਤੇ ਲੌਜਿਕ ਹੈ, ਇਹ ਵੀ ਤੁਸੀਂ ਜਾਣਦੇ ਹੋ। ਹੁਣ ਗੱਲ ਕਰੀਏ ਆਪਾਂ ਵਿਦਿਆਰਥੀਆਂ ਲਈ ਇਹ ਸਾਲ ਕਿੱਦਾਂ ਦਾ ਰਹੇਗਾ, ਤਾਂ ਵਿਦਿਆਰਥੀਆਂ ਲਈ ਜੋ ਬ੍ਰਹਿਸਪਤ ਦੇ ਘਰ ਚੋਂ ਰਾਹੂ, ਗਿਆਨ ਦਾ ਦੇਵਤਾ ਬ੍ਰਹਿਸਪਤ ਹੈ, ਉਹ ਰਾਹੂ ਦੇ ਘਰ ਚੋਂ ਨਿਕਲ ਕੇ ਬੁੱਧ ਦੇ ਘਰ 'ਚ ਜਾ ਰਿਹਾ ਹੈ। ਤੇ ਦੇਖਿਆ ਜਾਵੇ ਭਾਵੇਂ ਬੁੱਧ ਤੁਹਾਡਾ ਮਿੱਤਰ ਨਹੀਂ ਹੈ, ਪਰ ਹਿੰਮਤ ਦਾ ਕਾਰਕ ਤਾਂ ਹੈ। ਤਾਂ ਇੱਥੇ ਬੈਠ ਕੇ ਤੁਹਾਡੇ ਚੌਥੇ ਖਾਨੇ ਨੂੰ ਦੇਖੇਗਾ, 12ਵੇਂ ਤੋਂ ਬੈਠ ਕੇ ਆਪਣੀ ਪੰਜਵੀਂ ਦ੍ਰਿਸ਼ਟੀ ਨਾਲ ਚੌਥੇ ਖਾਨੇ ਨੂੰ ਦੇਖੇਗਾ ਇੱਥੇ ਬ੍ਰਹਿਸਪਤ। ਤਾਂ ਵਿਆਹ ਸ਼ਾਦੀ ਲਈ ਰਸਤੇ ਖੁੱਲ੍ਹਣਗੇ, ਸੁੱਖਾਂ ਲਈ, ਲਗਜ਼ਰੀ ਚੀਜ਼ਾਂ ਲਈ ਇਹ ਬ੍ਰਹਿਸਪਤ ਵਧੀਆ ਕਰੇਗਾ। ਵਿਦਿਆਰਥੀਓ ਤੁਸੀਂ ਤਾਂ ਤੁਹਾਨੂੰ ਪੜ੍ਹਾਈ ਦੇ ਗਿਆਨ ਵਿੱਚ, ਗਿਆਨ ਜਿਸ ਪਾਸੇ ਵੀ ਹੋਏ, ਕੋਈ ਟੈਸਟ ਦੇਣਾ ਸੀ ਤੁਸੀਂ, ਕੋਈ ਤੁਹਾਨੂੰ ਲੱਗਦਾ ਹੈ ਕਿ ਕਿਸੇ ਤਰ੍ਹਾਂ ਨਾਲ ਕੋਈ ਪੇਪਰ ਵਰਕ ਤੁਹਾਡਾ ਰੁਕਿਆ ਸੀ, ਤਾਂ ਉਹ ਤੁਹਾਡਾ ਵਿਦਿਆਰਥੀਆਂ ਦਾ ਹੋਣ ਵਾਲਾ ਹੈ।
ਔਰ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਐਲੀਗੇਸ਼ਨ, ਤੋਹਮਤਾਂ ਇਸ ਸਾਲ ਥੋੜ੍ਹੀਆਂ ਜ਼ਿਆਦਾ ਲੱਗਣਗੀਆਂ। ਬੇਸ਼ੱਕ ਨੰਬਰ ਦਾ ਮਾਲਕ 9 ਹੈ, ਤਾਂ 9 ਨੰਬਰ ਮੰਗਲ ਦਾ ਕਾਰਕ ਹੈ। ਇਸ ਦੀ ਆਪਾਂ ਤੁਹਾਨੂੰ ਅਲੱਗ ਤੋਂ ਵੀਡੀਓ ਪਾਵਾਂਗੇ ਕਿ ਇਸ ਸਾਲ ਦਾ ਜੋ ਟੋਟਲ ਨੰਬਰ 9 ਬਣ ਰਿਹਾ, ਉਹ ਕਿਹੜੀਆਂ-ਕਿਹੜੀਆਂ ਰਾਸ਼ੀਆਂ ਲਈ ਕਿਸ ਤਰ੍ਹਾਂ ਦਾ ਪ੍ਰਭਾਵ ਪਾਉਣ ਵਾਲਾ ਹੈ ਤੇ ਕਿਹੜੀਆਂ ਰਾਸ਼ੀਆਂ ਦਾ ਉਹ ਮਿੱਤਰ ਹੈ ਤੇ ਕਿਹੜੀਆਂ ਰਾਸ਼ੀਆਂ ਤੋਂ ਅਲੱਗ ਚੱਲਦਾ, ਉਹ ਅਲੱਗ ਤੋਂ ਪਾ ਦਾਂਗੇ। ਪਰ 9 ਨੰਬਰ ਜੋ ਹੈ ਕਰਕ ਯਾਨੀ ਚੰਦਰ ਦਾ ਤੇ ਮਿੱਤਰ ਹੀ ਹੈ, ਪਰ ਫਿਰ ਵੀ ਕਿਉਂਕਿ ਰਾਹੂ 8ਵੇਂ ਸਥਾਨ ਵਿੱਚ ਜਾਏਗਾ ਤੇ ਇਸ ਕਰਕੇ ਹਰ ਚੀਜ਼ ਅਗਰ ਡਿਲੇ ਹੁੰਦੀ ਹੋਵੇ ਤਾਂ ਕਰਕ ਰਾਸ਼ੀ ਵਾਲਿਆਂ ਨੂੰ ਇਸ ਸਾਲ, ਵਿਦਿਆਰਥੀਆਂ ਨੂੰ ਵੀ, ਬਿਜ਼ਨਸਮੈਨ ਨੂੰ ਵੀ ਔਰ ਜਿਨ੍ਹਾਂ ਦੀ ਸਿਹਤ ਦੀ ਪ੍ਰੋਬਲਮ ਆਵੇ ਤਾਂ ਚਾਂਦੀ ਦਾ ਚੌਰਸ ਟੁਕੜਾ 4 ਗ੍ਰਾਮ ਦਾ। ਹੁਣ ਇਹਦਾ ਲੌਜਿਕ ਵੀ ਸੁਣ ਲਓ। ਚਾਂਦੀ ਚੰਦਰ ਦੀ ਹੈ, ਜੋ ਤੁਹਾਡੀ ਰਾਸ਼ੀ ਦਾ ਮਾਲਕ ਹੈ। ਚੌਰਸ ਸਾਈਨ ਮੰਗਲ ਦਾ ਹੈ, ਉਹਦੀ ਸਪੋਰਟ ਮਿਲ ਗਈ ਤੁਹਾਨੂੰ। ਕਿਉਂਕਿ ਬ੍ਰਹਿਸਪਤ ਬੁੱਧ ਦੇ ਘਰ 'ਚ ਜਾ ਰਿਹਾ ਤਾਂ ਉਹਦੇ ਵਿੱਚ ਗੋਲ ਮੋਰੀ ਜੋ ਬੁੱਧ ਦੀ ਸਾਈਨ ਮੰਨੀ ਜਾਂਦੀ ਹੈ, ਉਹ ਲੈ ਕੇ ਤੁਸੀਂ ਸੋਨਾ ਜਾਣੀ ਬ੍ਰਹਿਸਪਤ ਦਾ, ਤਾਂਬਾ ਦੀ ਉਹ ਵਿੱਚ ਤਾਂਬੇ ਦੀ ਥੋੜ੍ਹੀ ਜਿਹੀ ਤੁਸੀਂ ਨਾਲ ਸਪੋਰਟ ਦੇ ਸਕਦੇ ਹੋ ਜੇ ਸੂਰਜ ਦੀ ਸਪੋਰਟ ਦੇਣੀ ਹੈ, ਨਹੀਂ ਤਾਂ ਚਾਂਦੀ ਦੇ ਕੜੇ 'ਚ ਤਾਂਬੇ ਦੀ ਕਿੱਲ ਲਵਾ ਕੇ ਵੀ ਤੁਸੀਂ ਪਾ ਸਕਦੇ ਹੋ ਆਪਣੇ ਸੱਜੇ ਖੱਬੇ ਹੱਥ 'ਚ। ਤਾਂ ਇਹ ਵੀ ਤੁਹਾਡੇ ਲਈ ਵੈਸੇ ਇਸ ਸਾਲ ਦਾ ਉਪਾਅ ਹੈ। ਤਾਂ ਇਹ ਦੋਨੋਂ ਉਪਾਅ, ਇੱਕ ਚਾਂਦੀ ਦਾ ਟੁਕੜਾ ਤੇ ਇੱਕ ਤਾਂਬੇ ਦਾ ਕੜਾ, ਵਿਦਿਆਰਥੀ, ਕੰਮ ਕਾਰ ਕਰਨ ਵਾਲੇ ਤੇ ਹਰ ਕਿਸੇ ਨੂੰ ਅਗਰ ਕੋਈ ਲੱਗੇ ਕਿ ਇਸ ਸਾਲ ਪ੍ਰੋਬਲਮ ਆਈ ਹੈ ਤਾਂ। ਦੂਸਰੀ ਗੱਲ, ਚੰਦਰਮਾ ਨੂੰ ਸ਼ੁਭ ਕਰਨ ਦੇ ਲਈ ਤੁਹਾਨੂੰ ਉਪਾਅ ਆਪਾਂ ਦੱਸਾਂਗੇ, ਪਰ ਅਗਰ ਤੁਹਾਡਾ ਬਿਜ਼ਨਸ ਹੈ, ਕੰਮਕਾਰ ਹੈ, ਤਾਂ ਧੋਖੇ ਵਾਲੇ ਗ੍ਰਹਿ 9ਵੇਂ 8ਵੇਂ ਸਥਾਨ ਵਿੱਚ ਬੈਠ ਕੇ, ਜੋ ਰਾਹੂ ਹੈ 8ਵੇਂ 'ਚ ਬੈਠ ਕੇ ਉਹ ਤੁਹਾਡੇ ਲਗਨ ਤੋਂ 8ਵੀਂ ਦ੍ਰਿਸ਼ਟੀ ਬਣਾਏਗਾ ਸ਼ਨੀ, ਤਾਂ ਚਾਚੇ ਤਾਇਆਂ ਨਾਲ ਸੰਬੰਧ, ਕੋਈ ਪ੍ਰਾਪਰਟੀ ਦਾ ਝਗੜਾ ਨਾ ਪਵੇ ਤਾਂ ਇਹ ਤੋਂ ਤੁਸੀਂ ਬਹੁਤ ਹੀ ਸੰਭਲ ਕੇ ਚੱਲਣਾ ਹੈ। ਤੇ ਦੂਸਰੀ ਗੱਲ, ਇੱਥੇ ਬੈਠ ਕੇ ਜੋ ਸੁੱਖ ਸਥਾਨ ਦੇ ਵਿੱਚ ਰਾਹੂ ਨੌਵੀਂ ਦ੍ਰਿਸ਼ਟੀ ਨਾਲ ਦੇਖੇਗਾ ਤਾਂ ਮਾਂ ਦੀ ਸਿਹਤ ਸੰਭਾਲਣੀ ਵੀ ਜ਼ਰੂਰੀ ਰਹੇਗੀ। ਠੀਕ, ਤਾਂ ਹੁਣ ਰਹਿ ਗਈ ਗੱਲ ਵਿਆਹ ਸ਼ਾਦੀ, ਜੀਵਨ ਸਾਥੀ, ਔਲਾਦ ਲਈ। ਔਲਾਦ ਲਈ ਇਹ ਸਾਲ ਕਰਕ ਲਗਨ ਵਾਲਿਆਂ ਦਾ ਬਹੁਤ ਬੈਸਟ ਜਾਏਗਾ। 12ਵੇਂ ਬੈਠਾ ਹੋਇਆ, ਮੈਂ ਦੱਸਿਆ ਨਾ, ਬ੍ਰਹਿਸਪਤ ਚੌਥੇ ਖਾਨੇ ਨੂੰ ਦੇਖੇਗਾ, ਘਰ ਵਿੱਚ ਸ਼ੁਭ ਕੰਮ ਹੋਣਗੇ, ਚੰਗੇ ਕਾਰਜ ਹੋਣਗੇ। ਠੀਕ, ਤੇ ਵਿਆਹ ਸ਼ਾਦੀ ਦੀ ਜਿਨ੍ਹਾਂ ਦੀ ਉਮਰ ਹੈ ਤਾਂ ਉਹਨਾਂ ਨੂੰ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਕਿਸੇ ਵਜ੍ਹਾ ਨਾਲ ਕੋਈ ਪਰੇਸ਼ਾਨੀ ਹੋਵੇ ਤਾਂ ਤੁਹਾਨੂੰ ਸੋਨੇ ਦੀ ਚੇਨ ਜ਼ਰੂਰ ਪਾਉਣੀ ਚਾਹੀਦੀ ਹੈ ਬ੍ਰਹਿਸਪਤ ਨੂੰ ਗਲ ਵਿੱਚ ਪਾਉਣ ਤੇ। ਬ੍ਰਹਿਸਪਤ ਦੇ ਸ਼ੁਭਮਈ ਕੰਮ ਹੁੰਦੇ ਆ, ਕਿਉਂਕਿ ਬ੍ਰਹਿਸਪਤ 12ਵੇਂ ਸਥਾਨ ਵਿੱਚ ਹੈ। ਦੂਸਰੀ ਗੱਲ, ਮੇਨ ਗੱਲ ਇਹ ਰਹੇਗੀ ਕਿ ਅਗਰ ਸ਼ਾਦੀ 'ਚ ਕੋਈ ਰੁਕਾਵਟ ਜ਼ਿਆਦਾ ਪੈ ਰਹੀ ਹੈ ਜਾਂ ਬਹੁਤ ਲੋਕਾਂ ਦੀ ਰੁਕਾਵਟਾਂ ਪੈਂਦੀਆਂ ਨੇ, ਹੈ ਨਾ, ਮਤਲਬ ਉਨੀ ਜੋ ਚੀਜ਼ਾਂ ਸਾਨੂੰ ਚਾਹੀਦੀਆਂ, ਪਰ ਕੁਦਰਤ ਨੇ ਤਾਂ ਚਲੋ ਹਰ ਚੀਜ਼ ਵਧੀਆ ਹੀ ਬਣਾਈ ਆ, ਪਰ ਸਾਡੇ ਸਟਾਰ ਨਾਲ ਜੋ ਮੈਚ ਕਰਦਾ ਹੈ ਤਾਂ ਉਸ ਦੇ ਹਿਸਾਬ ਦੇ ਨਾਲ ਤੁਸੀਂ ਬ੍ਰਹਿਸਪਤ ਨੂੰ ਤਾਂ ਸ਼ੁਭ ਕਰਨਾ ਹੀ ਹੈ, ਨਾਲ ਮੰਗਲ ਦੀ ਵਜ੍ਹਾ ਨਾਲ ਕੋਈ ਪ੍ਰੋਬਲਮ ਹੋਵੇ ਤਾਂ ਕਦੇ-ਕਦੇ ਤੁਸੀਂ ਸ਼ਹਿਦ ਰੱਖਦੇ ਰਹਿਣਾ ਹੈ, ਤਾਂ ਉਸ ਦੇ ਨਾਲ ਮੰਗਲ ਦੂਸਰੇ ਕੇਤੂ ਨੂੰ ਵੀ ਸ਼ਾਂਤ ਰੱਖੇਗਾ।
ਠੀਕ, ਇਹ ਸੀ ਕਰਕ ਲਗਨ ਤੇ ਕਰਕ ਰਾਸ਼ੀ ਵਾਲਿਆਂ ਦੇ ਲਈ ਕਿਸ ਤਰ੍ਹਾਂ ਦਾ ਜਾਏਗਾ ਇਹ ਸਾਲ। ਹੁਣ ਸੁਣੋ ਇਸ ਰਾਸ਼ੀ ਵਾਲਿਆਂ ਦਾ ਇਸ ਸਾਲ ਦਾ ਸ਼ੁਭ ਰਤਨ। ਇਸ ਸਾਲ ਤੁਸੀਂ ਮੂੰਗਾ ਤੇ ਮਾਣਕ ਦੋਨੋਂ ਨਗ ਪਾ ਸਕਦੇ ਹੋ। ਮੋਤੀ ਤੁਹਾਨੂੰ ਪਾਉਣ ਦੀ ਲੋੜ ਨਹੀਂ ਹੈ, ਕਿਉਂਕਿ ਤੁਹਾਡੇ ਲਗਨ ਤੋਂ 8ਵੇਂ ਸਥਾਨ ਵਿੱਚ ਜੋ ਰਾਹੂ ਜਾ ਰਿਹਾ ਤਾਂ 6ਵੀਂ 8ਵੀਂ ਟੱਕਰ ਰਾਹੂ ਦੀ ਹੋਏਗੀ, ਤਾਂ ਉਸ ਟਾਈਮ ਤੇ ਤੁਹਾਨੂੰ ਮੰਗਲ ਦੀ ਸਪੋਰਟ ਜ਼ਿਆਦਾ ਕੰਮ ਕਰੇਗੀ, ਕਿਉਂਕਿ ਮੰਗਲ ਨੂੰ ਮਹਾਵਤ ਕਿਹਾ ਗਿਆ ਹੈ ਤਾਂ ਰਾਹੂ ਨੂੰ ਹਾਥੀ ਕਿਹਾ ਗਿਆ ਹੈ, ਤਾਂ ਮਹਾਵਤ ਹੀ ਹਾਥੀ ਨੂੰ ਕੰਟਰੋਲ ਕਰਦਾ ਹੈ। ਤਾਂ ਤੁਸੀਂ ਇਹ ਕੋਸ਼ਿਸ਼ ਕਰਨੀ ਹੈ ਕਰਕ ਰਾਸ਼ੀ ਕਰਕ ਲਗਨ ਵਾਲਿਆਂ ਨੇ ਕਿ ਇਸ ਸਾਲ ਮੂੰਗਾ ਜੋ ਮੰਗਲ ਦਾ ਹੈ, ਮਾਣਕ ਜੋ ਸੂਰਜ ਦਾ ਹੈ। ਪੈਸੇ ਦੀ, ਧਨ ਦੀ, ਜ਼ੁਬਾਨ ਦੀ ਵਜ੍ਹਾ ਨਾਲ ਕੰਮ ਖਰਾਬ ਹੋ ਰਿਹਾ, ਕੋਈ ਕੋਰਟ ਕੇਸ ਨਹੀਂ ਸੁਲਝ ਰਿਹਾ ਤਾਂ ਮਾਣਕ ਪਾਓ। ਅਗਰ ਤੁਹਾਨੂੰ ਲੱਗ ਰਿਹਾ ਕਿ ਹਿੰਮਤ ਨਹੀਂ, ਆਲੇ ਦੁਆਲੇ ਕਿਸੇ ਦਾ ਸਾਥ ਨਹੀਂ, ਮੰਗਲਮਈ ਕੰਮਾਂ 'ਚ ਰੁਕਾਵਟਾਂ ਪੈ ਰਹੀਆਂ ਨੇ, ਤਾਂ ਤੁਸੀਂ ਆਪਣੀ ਰਾਸ਼ੀ ਤੋਂ 10ਵੇਂ ਖਾਨੇ ਦਾ ਮਾਲਕ ਮੰਗਲ ਹੈ, ਕਰਮ ਦਾ ਮਾਲਕ ਮੰਗਲ ਹੈ, ਸੋਚ ਤੇ ਦਾ ਮਾਲਕ ਵੀ ਮੰਗਲ ਹੈ, ਤਾਂ ਤੁਸੀਂ ਮੂੰਗਾ ਪਾ ਸਕਦੇ ਹੋ। ਹਾਂ, ਇਹ ਨਹੀਂ ਪੁੱਛੋ ਤੁਸੀਂ ਕਿੰਨੇ ਰੱਤੀ ਦਾ, ਇਹ ਤੁਸੀਂ ਆਪਣੀ ਉਮਰ ਮੁਤਾਬਕ 5.25, 7.25, 9.25 ਕਿੰਨਾ ਵੀ ਹੈਵੀ ਪਾ ਸਕਦੇ ਹੋ। ਇਸੇ ਤਰ੍ਹਾਂ ਮਾਣਕ ਦੀ ਹੈ। ਹਾਂ, ਰਿੰਗ ਮੈਂ ਤੁਹਾਨੂੰ ਜ਼ਰੂਰ ਦੱਸ ਦਿੰਦੀ ਹਾਂ ਕਿੱਦਾਂ। ਸੋਨੇ 'ਚ ਜਾਂ ਤਾਂਬੇ 'ਚ ਦੋਨੋਂ ਹੀ ਸਟੋਨ ਪਾਣੇ ਆ, ਚਾਂਦੀ 'ਚ ਬਿਲਕੁਲ ਨਹੀਂ ਪਾਣੇ। ਦੂਜੀ ਗੱਲ, ਆਪਣੇ ਹੱਥ ਦੀ ਰਿੰਗ ਫਿੰਗਰ ਯਾਨੀ ਚੀਚੀ ਦੇ ਨਾਲ ਵਾਲੀ ਉਂਗਲ ਵਿੱਚ ਤੁਸੀਂ ਮੂੰਗਾ ਵੀ ਪਾ ਸਕਦੇ ਹੋ, ਮਾਣਕ ਵੀ ਪਾ ਸਕਦੇ ਹੋ। ਮਾਣਕ ਨੂੰ ਵੱਡੀ ਉਂਗਲ ਦੇ ਵਿੱਚ ਨਹੀਂ ਪਾਣਾ ਤੇ ਨਾ ਹੀ ਮੂੰਗੇ ਨੂੰ ਵੱਡੀ ਉਂਗਲ 'ਚ ਪਾਣਾ ਹੈ, ਠੀਕ ਹੈ। ਤੇ ਚਲੋ ਚਾਂਦੀ ਪਾਉਣੀ, ਮਾਣਕ ਮੂੰਗਾ ਪਾਉਣਾ ਇਸ ਸਾਲ ਦਾ ਤੁਹਾਡਾ ਸ਼ੁਭ ਰਤਨ ਹੈ। ਸੋਨੇ ਦੀ ਚੇਨ ਪੂਰਾ ਇਸ ਸਾਲ ਪਾ ਕੇ ਰੱਖਣਾ, ਕਿਉਂਕਿ 9 ਨੰਬਰ ਦਾ ਮਾਲਕ ਵੀ ਮੰਗਲ ਹੀ ਹੈ ਤੇ ਮੰਗਲ ਦੀ ਸਪੋਰਟ ਤੁਹਾਨੂੰ ਪੂਰੀ ਤਰ੍ਹਾਂ ਨਾਲ ਮਿਲੇਗੀ। ਪ੍ਰਾਪਰਟੀ ਨਾਲ ਸੰਬੰਧਿਤ ਤੁਹਾਡੇ ਇਸ ਸਾਲ ਸਾਰੇ ਕੰਮ ਹੋ ਜਾਣਗੇ। ਜਿਹੜੇ ਵੀ ਦਿੱਗਜ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਹੇ ਨੇ, ਉਹਨਾਂ ਦੀ ਆਪਾਂ ਤੁਹਾਨੂੰ ਅਲੱਗ ਤੋਂ ਵੀ ਵੀਡੀਓ ਪਾਵਾਂਗੇ, ਉਪਾਅ ਵੀ ਦੱਸਾਂਗੇ। ਠੀਕ, ਮਿਲਿਆ ਜੁਲਿਆ ਪ੍ਰਭਾਵ ਇਹ ਆ ਕਿ ਚੰਦਰਮਾ ਜੋ ਹੈ 2.5 ਦਿਨ ਬਾਅਦ ਆਪਣੀ ਸੋਚ ਬਦਲ ਲੈਂਦਾ ਹੈ, 2.5 ਦਿਨ ਬਾਅਦ ਰਾਸ਼ੀ ਕਦੇ ਨੀਚ ਤੇ ਕਦੇ ਅੱਪ ਜਾਂਦਾ ਹੈ। ਤਾਂ ਤੁਸੀਂ ਇਸ ਦੀ ਮਜ਼ਬੂਤੀ ਦੇ ਲਈ ਹਮੇਸ਼ਾ ਲਾਲ ਕੱਪੜਾ ਆਪਣੇ ਕੋਲ ਰੱਖੋ। ਅਗਰ ਮਾਨਸਿਕ ਪਰੇਸ਼ਾਨੀ ਹੋਵੇ ਤਾਂ ਸ਼ੁੱਕਰ ਯਾਨੀ ਸੁੱਖ ਸਥਾਨ ਦੇ ਮਾਲਕ ਨੂੰ ਮਜ਼ਬੂਤੀ ਦੇਣੀ ਸ਼ੁਰੂ ਕਰ ਦੇਣੀ ਹੈ। 9 ਨੰਬਰ ਆਪਣੇ ਗਲ 'ਚ ਵੀ ਪਾ ਸਕਦੇ ਹੋ, ਲਿਖ ਕੇ ਆਪਣੇ ਕੋਲ ਵੀ ਰੱਖ ਸਕਦੇ ਹੋ। ਸਮਝੋ ਇਹ ਸਾਲ ਤੁਹਾਨੂੰ ਕਾਫੀ ਕੁਛ ਦੇ ਜਾਏਗਾ। ਠੀਕ, ਚਲੋ ਇਹ 2025 ਕਰਕ ਰਾਸ਼ੀ ਕਰਕ ਲਗਨ ਵਾਲਿਆਂ ਲਈ ਬਹੁਤ ਸ਼ੁਭ ਜਾਏ। ਪਰਮਾਤਮਾ ਕਰੇ ਤੁਹਾਡੇ ਸਾਰੇ ਰੁਕੇ ਕੰਮ ਹੋ ਜਾਣ। ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਵਾਲਾ ਕੁਐਸਚਨ ਹੋਵੇ ਜਾਂ ਕੋਈ ਹੋਵੇ ਤਾਂ ਤੁਸੀਂ ਮੈਨੂੰ ਲਿਖ ਸਕਦੇ ਹੋ, ਆਪਾਂ ਉਹਦਾ ਤੁਹਾਨੂੰ ਉਪਾਅ ਦੱਸ ਦੇਵਾਂਗੇ। ਸਤਿ ਸ਼੍ਰੀ ਅਕਾਲ।